ਦੇਖੋ, ਕੱਲ੍ਹ ਜਗਰਾਮ ਦੇ ਮੇਲੇ 'ਤੇ ਸਿਰਾ ਹੋ ਗਿਆ। ਇੱਕ ਪਾਸੇ ਸ਼ਕਰਪੁਰ ਤੇ ਦੂਜੇ ਪਾਸੇ ਸ਼ਾਹਕੋਟ।
ਥਾਪੀ ਵੱਜਦੀ ਨਾ, ਇਹ ਹੰਕਾਰ ਨਹੀਂ। ਬੱਲੇ ਬੱਲੇ, ਆ
ਆ ਮਲੂਕਾ ਹੈ, ਆ ਮਲੂਕਾ।
ਆ ਗਿਆ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸੁਖਮਨ ਬਿਆਸ ਵਾਲਾ, ਤੇਜ਼ ਨੂੰ ਤੇਜ਼, ਤੇਜ਼ ਨੂੰ ਤੇਜ਼, ਸੋਨੀ ਫਕਰ ਝੰਡੇ ਦਾ ਤੇ ਕਹਿੰਦੇ ਸੁਖਮਨ ਬਿਆਸ ਦਾ ਆ ਟੱਕਰ ਖੇਡ ਗਰਾਊਂਡ ਆਜਮਪੁਰ ਦੀ, ਖੇਡ ਗਰਾਊਂਡ ਆਜਮਪੁਰ ਆ ਕਿ ਜ਼ੋਰ ਬਿਨਾ ਪੱਟਾ ਤੇ ਥਾਪੀ ਵੱਜਦੀ ਨਾ, ਇਹ ਹੰਕਾਰ ਨਹੀਂ ਰੁਤਬਾ ਹੈ ਮੂਸੇ ਵਾਲੇ ਦਾ।
ਨੇ ਕੰਨੀਆਂ ਮੱਲੀਆਂ ਹੋਈਆਂ ਨੇ, ਮਲੂਕ ਤੇ ਫਰਿਆਦ ਵਿਚਕਾਰ ਸ਼ਮੀਰ, ਲਓ ਕੁਲਵੀਰ ਤੇ ਵੇਖਦਾ ਵੀ ਇਸ ਵੇਲੇ ਹੋ ਗਿਆ ਮੁਕਾਬਲਾ, ਵੱਜਦੇ ਧੱਕੇ, ਹੁਣ ਗੱਲ ਵੱਖਰੀ ਮੇਰੇ ਮਿੱਤਰੋ। ਬੱਲੇ ਕੁਲਵੀਰ ਜਟਾਣਾ, ਕੁਲਵੀਰ Jatana.
kabaddi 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 kabaddi.
ਖੇਡ ਮੈਦਾਨ ਦੇ ਵਿੱਚ ਮੈਚ ਅੰਤਮ ਪਲਾਂ ਤੇ ਹੈ। ਇੱਕ ਪਾਸੇ ਕਹਿੰਦੇ ਨੌਜਵਾਨ ਅਮਰਤ ਹੈ, ਫਤਿਹਗੜ੍ਹ ਛੰਨਾ ਦੀ ਧਰਤੀ ਦਾ।
ਜੇਕਰ ਵੀਡੀਓ ਵਧੀਆ ਲੱਗੀ ਤੇ ਆਪਣੇ ਚੈਨਲ 'ਤੇ ਬਣੇ ਰਹਿਣ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ ਜੀ।
ਆ ਮੈਂ।